ਮਲਵਿੰਦਰ ਸਿੰਘ ਕੰਗ ਜਿੰਦਾਬਾਦ! ਬਾਈ ਮਲਵਿੰਦਰ ਸਿੰਘ ਕੰਗ! ਬਾਈ ਮਲਵਿੰਦਰ ਸਿੰਘ ਕੰਗ! ਬਾਈ ਮਲਵਿੰਦਰ ਸਿੰਘ ਕੰਗ!
ਸਰਦਾਰ ਮਲਵਿੰਦਰ ਸਿੰਘ ਕੰਗ! ਸਰਦਾਰ ਮਲਵਿੰਦਰ ਸਿੰਘ ਕੰਗ! ਆਓ ਵੀਰ ਜੀ, ਅੰਦਰ ਆ ਜਾਓ। ਵੀਰ ਜੀ, ਅੰਦਰ ਆ ਜਾਓ, ਅੰਦਰ। ਆਓ ਜੀ, ਆਓ, ਆਓ।
ਮਾਂ ਬਾਲਾ ਸੁੰਦਰੀ ਮੰਦਰ, ਹਨੂੰਮਾਨ ਮੰਦਰ ਵਿਖੇ।
ਜੈਕਾਰਾ।
ਓਮ ਜਯੰਤੀ ਮੰਗਲਾ ਕਾਲੀ ਭద్ਰਕਾਲੀ ਕਪਾਲਿਨੀ ਦੁਰਗਾ ਖਮਾ ਸ਼ਿਵਾ ਧਾਤਰੀ ਸਵਾਹਾ ਸੁਧਾ ਨਮੋਸਤੁਤੇ। ਓਮ ਚੰਦਰਮਾ ਮਨਸੋ ਜਾਵੇਸੇ ਸਰਵਸ਼ਕਤੀ ਸਮਨਵਿਤੇ ਭਯ ਵਿਸਤਰਾਹਿ ਨੋ ਦੇਵੀ ਦੁਰਗੇ ਦੇਵੀ ਨਮੋਸਤੁਤੇ। ਓਮ ਦੁਰਗਾ ਦੇਵ్యై ਨਮੋ ਨਮः। ਓਮ ਸਵਸਤੀ। ਓਮ ਮਾਲਿਆਦੀਨੀ ਸੁਗੰਧੀਨੀ ਮਾਲਤਿਆਦੀਨੀ ਵੈ ਓਮ ਯਾਨੀ ਤਾਨੀ ਪੁਸ਼ਪਾਣੀ ਪੂਜਾਰਥੰ ਪ੍ਰਤਿਗృహ్యతాम्। ਓਮ ਦੁਰਗਾ ਦੇਵ్యై ਨਮੋ ਨਮः।
विजय होने के बाद जरूर पहुंचना है यहाँ।
ਵਿਜੇ ਵੀ ਪੱਕੀ ਹੈ ਜੀ, ਨਿਸ਼ਚਿਤ ਕੋਈ ਚਿੰਤਾ ਨਹੀਂ ਕਰਨੀ।
ਪੱਕੀ ਹੈ। इसमें कोई शंका की बात ही नहीं है।
ਜੈਕਾਰਾ ਸ਼ੇਰਾਂ ਵਾਲੀ ਦਾ।
ਆਓ ਦੇ ਦੇ ਇੱਕ ਵਾਰ।
ਨਹੀਂ, ਮਾਤਾ ਦਾ ਆਸ਼ੀਰਵਾਦ ਲਿਆ ਹੈ ਔਰ ਮਾਤਾ ਦੇ ਆਸ਼ੀਰਵਾਦ ਨਾਲ, ਗੁਰੂ ਸਾਹਿਬ ਦੇ ਆਸ਼ੀਰਵਾਦ ਨਾਲ ਅੱਜ ਸਾਰੇ ਸਾਡੀ ਪਾਰਟੀ ਦੀ ਲੀਡਰਸ਼ਿਪ ਨਾਲ 9 ਦੇ 9 ਹਲਕਿਆਂ ਦੇ ਸਾਡੇ ਵਲੰਟੀਅਰ ਸਾਹਿਬਾਨ ਜਿਹੜੇ ਅੱਜ ਰੋਪੜ ਇਕੱਠੇ ਹੋ ਰਹੇ ਆ ਔਰ ਨਾਮਜ਼ਦਗੀ ਫਾਈਲ ਕਰਾਂਗੇ ਔਰ ਗੁਰੂ ਮਹਾਰਾਜ ਦੇ, ਮਾਤਾ ਰਾਣੀ ਦੇ ਚਰਨਾਂ 'ਚ ਅਰਦਾਸ ਕਰ ਰਹੇ ਹਾਂ ਕਿ ਸਾਨੂੰ ਜਿਹੜੀ ਆ ਭਗਵੰਤ ਮਾਨ ਜੀ ਦੀ ਅਗਵਾਈ 'ਚ ਆਮ ਆਦਮੀ ਪਾਰਟੀ ਜਿਹੜੀ ਆ ਲੋਕ ਸਭਾ ਸ਼੍ਰੀ ਅਨੰਦਪੁਰ ਸਾਹਿਬ ਵੀ ਜਿੱਤੇ ਔਰ ਪੰਜਾਬ ਦੇ ਹੱਕਾਂ ਦੀ, ਪੰਜਾਬ ਦੇ ਲੋਕਾਂ ਦੀ ਆਵਾਜ਼ ਜਿਹੜੀ ਆ ਪਾਰਲੀਮੈਂਟ 'ਚ ਲੈ ਕੇ ਜਾਈਏ।
ਹੁਣ ਤਾਂ ਸਾਰੇ ਪਾਰਟੀਆਂ ਵੱਲੋਂ ਉਮੀਦਵਾਰ ਜਿਹੜੇ ਡਿਕਲੇਅਰ ਕਰ ਦਿੱਤੇ ਗਏ ਆ। ਹੁਣ ਮੈਦਾਨ ਦੇ ਵਿੱਚ ਲੱਗਦਾ ਵੀ ਕੌਣ ਕੌਣ ਉਤਰ ਕੇ ਪਤਾ ਲੱਗ ਗਿਆ ਜੀ। ਹੁਣ ਕਿਹਦੇ ਨਾਲ ਲੱਗਦਾ ਵੀ ਮੁਕਾਬਲਾ ਹੈ ਤੁਹਾਡਾ?
ਨਹੀਂ, ਦੇਖੋ, ਅਸੀਂ 2 ਸਾਲ 'ਚ ਮਾਨ ਸਾਹਿਬ ਨੇ ਕੰਮ ਬਹੁਤ ਬਿਹਤਰੀ ਨਾਲ ਕੀਤੇ ਆ ਨੌਜਵਾਨਾਂ ਨੂੰ ਨੌਕਰੀਆਂ ਤੋਂ ਲੈ ਕੇ ਬਿਜਲੀ ਫ੍ਰੀ, ਕਿਸਾਨਾਂ ਨੂੰ ਪਾਣੀ, ਆਪਣਾ ਨਹਿਰੀ ਪਾਣੀ, ਮੋਟਰਾਂ ਦੀ ਨਿਰਵਿਘਨ ਬਿਜਲੀ, ਟੋਲ ਪਲਾਜ਼ੇ ਬੰਦ ਹੋਏ ਆ, ਪੈਨਸ਼ਨਾਂ ਲੀਡਰਾਂ ਦੀਆਂ ਬੰਦ ਕੀਤੀਆਂ, ਕਰਪਸ਼ਨ ਦੇ ਖਿਲਾਫ ਕਾਰਵਾਈ ਹੋਈ ਆ। ਜਿਸ ਤਰੀਕੇ ਨਾਲ ਭਗਵੰਤ ਮਾਨ ਜੀ ਨੇ ਕਿਸਾਨ, ਜਵਾਨ, ਕਾਰੋਬਾਰੀ, ਦੁਕਾਨਦਾਰ, ਕਰਮਚਾਰੀ, ਤਮਾਮ ਲੋਕਾਂ ਲਈ ਕੰਮ ਕੀਤਾ ਹੈ, ਪੰਜਾਬ ਦੇ ਲੋਕਾਂ ਨੇ ਮਨ ਬਣਾਇਆ ਹੋਇਆ। ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ 'ਚ ਦੇਸ਼ 'ਚ ਜਿਹੜਾ ਹੈ ਉਹ ਇੱਕ ਤਬਦੀਲੀ ਵੱਡੀ ਆਊਗੀ, ਆਮ ਆਦਮੀ ਪਾਰਟੀ ਵੱਡੀ ਤਾਕਤ ਬਣੂਗੀ ਔਰ 13 ਸੀਟਾਂ ਪੰਜਾਬ ਦੀਆਂ ਵੀ ਆਮ ਆਦਮੀ ਪਾਰਟੀ ਜਿੱਤੂਗੀ।
ਜਿਹੜਾ ਮਾਨ ਸਾਹਿਬ ਕਹਿ ਰਹੇ 13-0 ਦਾ ਮਿਸ਼ਨ ਹੈ, ਸਫਲ ਹੋਵੇਗਾ ਜੀ ਫਿਰ?
ਡੈਫੀਨਿਟਲੀ ਹੋਵੇਗਾ ਔਰ ਉਹਦਾ ਬੁਨਿਆਦੀ ਕਾਰਨ ਮੈਂ ਤੁਹਾਨੂੰ ਦੱਸਦਾ ਹੈ। ਟੋਟਲ ਜਿਹੜੀ ਅਕਾਊਂਟੇਬਲ ਗਵਰਨੈਂਸ ਹੈ ਸਾਡੀ, ਸਾਫ਼ ਸੁਥਰੀ ਜਿਹੜੀ ਸਰਕਾਰ ਭਗਵੰਤ ਮਾਨ ਜੀ ਦੀ ਅਗਵਾਈ 'ਚ ਹੈ, ਇਮਾਨਦਾਰ ਸਰਕਾਰ ਹੈ ਔਰ ਦੇਸ਼ ਦੀ ਲੋਕਸ਼ਾਹੀ ਲਈ ਜਿਹੜੀ ਸਾਡੀ ਲੜਾਈ ਅਰਵਿੰਦ ਕੇਜਰੀਵਾਲ ਜੀ ਲੜ ਰਹੇ, ਲੋਕਾਂ ਦੀ ਸਾਡੇ ਨਾਲ ਹਮਦਰਦੀ ਵੀ ਹੈ ਔਰ ਲੋਕਾਂ ਦਾ ਭਰੋਸਾ ਵੀ ਮਾਨ ਸਾਹਿਬ ਦੇ ਨਾਲ।
ਜਿੱਤ ਤੋਂ ਬਾਅਦ ਕਿਹੜਾ ਪਹਿਲਾ ਮੁੱਦਾ ਹੈ ਜੋ ਤੁਸੀਂ ਪਾਰਲੀਮੈਂਟ ਦੇ ਵਿੱਚ ਜਾ ਕੇ ਰੱਖੋਗੇ? ਹਲਕਾ ਅਨੰਦਪੁਰ ਸਾਹਿਬ ਦੀ ਗੱਲ ਕਰੀਏ।
ਦੇਖੋ, ਜਿੱਤ ਤੋਂ ਬਾਅਦ ਬਹੁਤ ਸਾਰੇ ਮੁੱਦੇ ਆ। ਜੇ ਪਹਿਲੇ ਮੁੱਦੇ ਜਾਂ ਦੂਜੇ ਮੁੱਦੇ ਤੇ ਨਹੀਂ ਗੱਲ ਹੁੰਦੀ, ਗੱਲ ਇਹ ਆ ਵੀ ਇੱਥੇ ਨੌਜਵਾਨਾਂ ਲਈ ਖੇਡਾਂ ਦਾ ਇਨਫਰਾਸਟ੍ਰਕਚਰ ਵੀ ਤਿਆਰ ਕਰਨਾ, ਬੰਗੇ ਤੋਂ ਅਨੰਦਪੁਰ ਸਾਹਿਬ ਦਾ ਫੋਰ ਲੇਨ ਹਾਈਵੇ ਵੀ ਬਣਾਉਣਾ ਹੈ, ਫਿਰ ਰੋਪੜ ਨੰਗਲ 'ਚ ਜਿਹੜਾ ਹੈ ਸਪੋਰਟ ਜਿਹੜੇ ਸਾਡਾ ਗੇਮਾਂ ਹੈ ਉਹਨੂੰ ਪ੍ਰਮੋਟ ਕਰਨਾ। ਸਾਡਾ ਜਿਹੜਾ ਇਹ ਸ਼ਹਿਰ ਹੈ ਕੁਰਾਲੀ, ਖਰੜ, ਮੋਹਾਲੀ, ਨਿਊ ਚੰਡੀਗੜ੍ਹ, ਇੱਥੇ IT ਦੇ ਨਾਲ ਨਾਲ ਜਿਹੜੀ ਅਰਬਨਾਈਜੇਸ਼ਨ ਹੋ ਰਹੀ ਹੈ ਉਹਨੂੰ ਪਲੈਨਡ ਤਰੀਕੇ ਨਾਲ, ਤਾਂ ਕਿ ਲੋਕਾਂ ਨੂੰ ਚੰਗੇ ਵੀ ਘਰ ਮਿਲਣ ਔਰ ਸਹੂਲਤਾਂ ਵੀ ਮਿਲਣ। ਔਰ ਇਹ ਸਾਰੇ ਤਮਾਮ ਕੰਮ ਕਰਕੇ ਕਿਸਾਨਾਂ ਲਈ ਬਹੁਤ ਸਾਰੇ ਕੰਮ ਕਰਨ ਵਾਲੇ ਆ, ਉਹ ਕਰਾਂਗੇ।
ਨੇ ਬਹੁਤ ਸੂਝਵਾਨ ਦਿੱਤੇ ਜੀ ਆਮ ਆਦਮੀ ਪਾਰਟੀ ਨੇ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ, ਸੀਐਮ ਸਾਹਿਬ ਨੇ। ਇਹ ਬਹੁਤ ਪੜ੍ਹੇ ਲਿਖੇ ਔਰ ਇਹ ਜਿਹੜੇ ਕਿ ਸਟੂਡੈਂਟ ਲੈਵਲ ਤੇ ਵੀ ਉਹਨਾਂ ਨੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਬਹੁਤ ਵੱਡੀ ਅਗਵਾਈ ਕੀਤੀ ਹੋਈ ਹੈ ਔਰ ਪਾਰਟੀ ਦੇ ਬਹੁਤ ਮੁੱਖ ਬੁਲਾਰੇ ਹਨ। ਸਾਨੂੰ ਉਮੀਦ ਹੈ ਕਿ ਉਹ ਅਨੰਦਪੁਰ ਸਾਹਿਬ ਦੀ ਹਰ ਇੱਕ ਆਵਾਜ਼ ਨੂੰ, ਜੋ ਹਿੰਦੁਸਤਾਨ ਦੀ ਸਭ ਤੋਂ ਵੱਡੀ ਪੰਚਾਇਤ ਹੈ, ਬਣਨ ਜਾ ਰਹੀ ਹੈ, ਉਹਦੇ ਵਿੱਚ ਸਾਡੇ ਅਨੰਦਪੁਰ ਸਾਹਿਬ ਦਾ ਹਰ ਮਸਲਾ ਰੱਖਣਗੇ।
ਸ਼ਹਿਰ ਲਗਾਤਾਰ ਵਧਦਾ ਜਾ ਰਿਹਾ, ਪਾਣੀ ਦੀ ਸਮੱਸਿਆ ਦਾ ਕਾਫੀ ਜਿਹੜਾ ਮੁੱਦਾ ਦੇਰ ਤੋਂ ਚੱਲਿਆ ਆ ਰਿਹਾ, ਕਜੌਲੀ ਵਾਟਰ ਵਰਕਸ, ਉਹਦੇ ਲਈ ਵੀ ਜਿਹੜੀ ਮੰਗ ਹੈ ਇੱਕ ਅੱਡੇ, ਬੱਸ ਸਟੈਂਡ ਦੀ, ਹਸਪਤਾਲ ਅਪਡੇਟ ਦੀ।
ਜਿਹੜੀ ਤੁਸੀਂ ਕਜੌਲੀ ਵਾਟਰ ਵਰਕਸ ਦੀ ਗੱਲ ਕੀਤੀ ਹੈ, ਮੈਡਮ ਅਨਮੋਲ ਗਗਨ ਮਾਨ ਜੀ ਨੇ, ਸਾਡੇ ਕੈਬਨਿਟ ਮੰਤਰੀ ਪੰਜਾਬ, ਹਲਕਾ ਖਰੜ ਦੇ ਵਿਧਾਇਕ, ਉਹਨਾਂ ਨੇ ਇਹ ਮਨਜ਼ੂਰ ਕਰਾ ਲਿਆ ਹੈ ਜੀ। ਤਕਰੀਬਨ ਮੇਰਾ ਖਿਆਲ 1 ਸਾਲ ਜਾਂ 1.5 ਸਾਲ ਦੇ ਅਰਸੇ ਦੇ ਵਿੱਚ ਸਾਡੇ ਸ਼ਹਿਰ ਕੁਰਾਲੀ ਨੂੰ ਕਜੌਲੀ ਵਾਟਰ ਵਰਕਸ ਦੀ ਲਾਈਨ ਮਿਲਣੀ ਹੈ।
Thank you sir, ਧੰਨਵਾਦ।